ਹਾਂਜੀ ਦੋਸਤੋ, ਸਾਰੇ ਵੀਰਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ ਪੰਜਾਬ ਦੇ ਵੱਖ-ਵੱਖ ਏਰੀਆ ਦੇ ਵਿੱਚ ਤੂੜੀ ਦੇ ਰੇਟ ਦੇ ਨਾਲ ਸੰਬੰਧਿਤ ਰੇਟਾਂ ਦੀ। ਸਭ ਤੋਂ ਪਹਿਲਾਂ ਜੇਕਰ ਗੱਲ ਕਰੀਏ ਮੂਨਕ ਏਰੀਏ ਦੇ ਵਿੱਚ, ਜੋ ਕਿ ਤਿੰਨ ਸੌ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਜੋ ਕਿ ਤਿੰਨ ਸੌ ਪਲੱਸ ਤੂੜੀ ਦਾ ਰੇਟ ਚੱਲ ਰਿਹਾ, ਜਦਕਿ ਸੁਨਾਮ ਏਰੀਏ ਦੇ ਵਿੱਚ ਦੋ ਸੌ ਪੰਜਾਹ ਤੋਂ ਲੈ ਕੇ ਦੋ ਸੌ ਅੱਸੀ, ਗਿੱਦੜਬਾਹਾ ਏਰੀਏ ਵਿੱਚ ਦੋ ਸੌ ਪਲੱਸ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ, ਜਦਕਿ ਮੋਗਾ ਏਰੀਏ ਵਿੱਚ ਦੋ ਸੌ ਚਾਲੀ ਰੁਪਏ ਦੇ ਲਗਭਗ, ਬਠਿੰਡਾ ਏਰੀਏ ਦੇ ਵਿੱਚ ਦੋ ਸੌ ਤੋਂ ਲੈ ਕੇ ਦੋ ਸੌ ਪੰਜਾਹ ਰੁਪਏ ਦੇ ਲਗਭਗ, ਜਦਕਿ ਮਲੇਰਕੋਟਲਾ ਏਰੀਏ ਦੇ ਵਿੱਚ ਦੋ ਸੌ ਅੱਸੀ ਰੁਪਏ ਦੇ ਲਗਭਗ ਜੋ ਤੂੜੀ ਦਾ ਰੇਟ ਚੱਲ ਰਿਹਾ, ਜਦਕਿ ਧਨੌਲਾ ਏਰੀਏ ਵਿੱਚ ਦੋ ਸੌ ਚਾਲੀ ਰੁਪਏ ਦੇ ਲਗਭਗ, ਸ੍ਰੀ ਤਰਨਤਾਰਨ ਸਾਹਿਬ ਏਰੀਏ ਦੇ ਵਿੱਚ ਦੋ ਸੌ ਪੰਜਾਹ ਤੋਂ ਲੈ ਕੇ ਤਿੰਨ ਸੌ ਰੁਪਏ ਦੇ ਲਗਭਗ ਜੋ ਕਿ ਤੂੜੀ ਦਾ ਰੇਟ ਚੱਲ ਰਿਹਾ, ਜਦ ਗੁਰਦਾਸਪੁਰ ਏਰੀਏ ਦੇ ਵਿੱਚ ਦੋ ਸੌ ਸੱਤਰ ਰੁਪਏ, ਜਦਕਿ ਮਾਨਸਾ ਏਰੀਏ ਵਿੱਚ ਦੋ ਸੌ ਅੱਸੀ ਰੁਪਏ, ਫਾਜ਼ਿਲਕਾ ਏਰੀਏ ਵਿੱਚ ਤਿੰਨ ਸੌ ਪਲੱਸ ਜੋ ਕਿ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਤੂੜੀ ਦਾ ਰੇਟ ਚੱਲ ਰਿਹਾ। ਇਸ ਤੋਂ ਇਲਾਵਾ ਮਲੋਟ ਏਰੀਏ ਦੇ ਵਿੱਚ ਜੋ ਕਿ ਤਿੰਨ ਸੌ ਪਲੱਸ, ਸੋ ਕੁੱਲ ਮਿਲਾ ਕੇ ਦੋ ਸੌ ਤੋਂ ਲੈ ਕੇ ਤਿੰਨ ਸੌ ਪੰਜਾਹ ਚਾਰ ਸੌ ਦੇ ਲਗਭਗ ਜੋ ਕਿ ਤੂੜੀ ਦਾ ਰੇਟ ਪੰਜਾਬ ਦੇ ਵੱਖ-ਵੱਖ ਏਰੀਆ ਦੇ ਵਿੱਚ ਅੱਜ ਕੱਲ੍ਹ ਚੱਲ ਰਿਹਾ। ਸੋ ਦੋਸਤੋ, ਇਹ ਸੀ ਤੂੜੀ ਦੇ ਰੇਟ ਦੇ ਨਾਲ ਸੰਬੰਧਿਤ ਜਾਣਕਾਰੀ ਜੋ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ। ਧੰਨਵਾਦ ਜੀ।